ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਹਾਂਜੀ, ਤੁਸੀਂ ਕਿੱਦਾਂ ਜੀ?
ਮੈਂ ਵੀ ਠੀਕ ਆ।
ਹਾਂਜੀ, ਇਹ ਹਾਲੇ ਘਰੇ ਹੀ ਆ, ਇਹਦਾ ਆਉਣਾ ਪਰਸੋਂ ਨੂੰ ਰਿਜ਼ਲਟ ਤੇ ਹਾਲੇ ਦੋ ਛੁੱਟੀਆਂ ਹੋਰ ਹੈਗੀਆਂ ਇਹਨੂੰ। ਦੋ ਨਹੀਂ, ਇੱਕੋ ਹੀ ਆ ਕੱਲ੍ਹ ਦੀ, ਪਰਸੋਂ ਦੀ ਵੀ ਛੁੱਟੀ ਲਾ ਲਓ ਹਨਾ। ਤੇ ਅਵਨੀਤ ਹੁਣੀ ਗਿਓ ਆ ਜੀ, ਅਵਨੀਤ ਤਾਂ ਪਰਮਵੀਰ। ਹਾਂਜੀ, ਜਹਾਜ਼ ਦੇਖਣ ਚੱਲੇ ਆ। ਅਰਮਾਨ ਜਹਾਜ਼ ਦੇਖਣ ਗਿਆ ਬਾਹਰ, ਜਹਾਜ਼ ਦੀ ਆਵਾਜ਼ ਆਈ ਆ। ਤੂੰ ਕੋਈ ਛੋਟਾ ਬੱਚਾ ਆ ਤੂੰ, ਹੈਂ?
ਆਸਮਾਨ ਨਿਕਲ ਗਿਆ।
ਤੇ ਜਿੱਦਾਂ ਛੋਟੇ ਬੱਚੇ ਹੁੰਦੇ, ਕਿੱਦਾਂ ਜਹਾਜ਼ ਦੇਖਣ ਗਿਆ। ਤੇ ਦੁਪਹਿਰ ਦਾ ਟਾਈਮ ਆ, ਇੱਧਰ ਬਣ ਰਹੀ ਆ ਚਾਹ। ਚਾਹ ਸਾਡੀ ਰਿੱਝ ਗਈ ਆ। ਤੇ ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਂਗੀ ਅੱਜ। ਆਹ ਡੱਬੇ ਦੇਖੋ ਸਾਡੇ ਲੂਣ ਮਿਰਚਾਂ ਵਾਲੇ, ਦੇਖੋ ਕਿੱਦਾਂ ਦੇ ਆ ਇਹ। ਮੇਰੇ ਖਿਆਲ 'ਚ ਬੋਰਨਵੀਟੇ ਵਾਲੇ ਤਾਂ ਨਹੀਂ ਹੈਗੇ। ਤੇ ਠੀਕ ਹੀ ਠੀਕ ਹੈ, ਨਾ ਬਹੁਤੇ ਵਧੀਆ ਤੇ ਨਾ ਹੀ ਘਟੀਆ ਆ। ਰਸੋਈ 'ਚ ਪਏ ਸਜਦੇ ਆ, ਜਾਣੀ ਜੱਚਦੇ ਆ। ਤੇ ਆਹ ਇਹਦੇ ਵਿੱਚ ਰੱਖਿਆ ਮੈਂ ਕਾਲੀਆਂ ਮਿਰਚਾਂ, ਲੌਂਗ ਵਗੈਰਾ, ਆਪਣੇ ਮੇਥੇ, ਇੱਦਾਂ ਦੀਆਂ ਚੀਜ਼ਾਂ ਰੱਖੀਆਂ ਆ। ਇਹ ਕੌਫੀ ਵਾਲੇ ਡੱਬੇ ਆ। ਤੇ ਆਹ ਥੋੜ੍ਹੇ ਜਿਹੇ ਡੱਬੇ ਬੋਰਨਵੀਟੇ ਵਾਲੇ ਆ, ਉਹਦੇ ਵਿੱਚ ਕੋਈ ਦਾਲ ਦੂਲ ਪਾ ਲੈਂਦੀ ਹੁੰਦੀ ਮੈਂ। ਹਾਲੇ ਟੋਕਰੀ ਇੱਕ ਭਰ ਕੇ ਕਬਾੜੀਏ ਨੂੰ ਦਿੱਤੀ ਆ ਮੈਂ ਬੋਰਨਵੀਟੇ ਵਾਲੇ ਡੱਬੇ ਦੀ। ਇਹ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ ਜੀ, ਇਹ ਕਮੈਂਟ ਆਏ ਆ ਸਾਨੂੰ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੇ ਲੂਣ ਮਿਰਚਾਂ ਵਾਲੇ ਡੱਬੇ ਤਾਂ ਚੱਜ ਦੇ ਲੈ ਲਓ। ਦੱਸੋ ਕੀ ਖਰਾਬੀ ਆ? ਕਹਿੰਦੇ ਬੋਰਨਵੀਟੇ ਵਾਲੇ ਡੱਬਿਆਂ ਦੇ ਵਿੱਚ ਤੁਸੀਂ ਲੂਣ ਮਿਰਚ ਪਾਏ ਆ, ਕੰਜੂਸ ਆ ਤੁਸੀਂ। ਦੱਸੋ, ਜੇ ਅਸੀਂ ਬੋਰਨਵੀਟੇ ਵਾਲੇ ਡੱਬੇ ਲਏ ਆ ਤਾਂ ਇਹਦਾ ਮਤਲਬ ਅਸੀਂ ਕੰਜੂਸ ਆ? ਜੇ ਅਸੀਂ ਕੰਜੂਸ ਹੁੰਦੇ, ਫਿਰ ਅਸੀਂ ਬੋਰਨਵੀਟਾ ਕਿਉਂ ਲੈਂਦੇ? ਦੇਖੋ ਜੀ, ਅਸੀਂ ਕੰਜੂਸ ਨਹੀਂ ਹੈਗੇ। ਅਸੀਂ ਜਿਹੜੀ ਕਮਾਈ ਕਰਦੇ ਹਾਂ, ਬਹੁਤ ਹੀ ਮਿਹਨਤ ਵਾਲੀ ਕਮਾਈ ਆ ਸਾਡੀ, ਖੇਤੀਬਾੜੀ ਵਾਲੀ। ਤੇ ਪਰਮਾਤਮਾ ਬਰਕਤ ਪਾਉਂਦਾ ਆ। ਅਸੀਂ ਕਦੀ ਨਜਾਇਜ਼ ਖਰਚਾ ਨਹੀਂ ਕਰੀਦਾ ਕੋਈ। ਦੁੱਧ ਪਾ ਲਈਏ ਚਾਹ 'ਚ।
ਦੇਖੋ, ਅਸੀਂ ਕੰਜੂਸ ਆ, ਕਿੰਨਾ ਬੜਾ ਦੁੱਧ ਪਾਇਆ ਸੀ ਚਾਹ 'ਚ, ਚਿੱਟੀ ਚਾਹ ਬਣ ਗਈ ਆ। ਇਹਦੇ ਵਿੱਚ ਘਰ ਦੀ ਸੌਂਫ ਪਾਈ ਆ, ਘਰ ਬੀਜੀ ਹੁੰਦੀ ਆਪਾਂ, ਤੇ ਜਵੈਣ ਪਾਈ ਆ, ਇਲਾਇਚੀ ਪਾਈ ਆ। ਫੇਰ ਅਸੀਂ ਕਿੱਧਰੋਂ ਕੰਜੂਸ ਹੋਏ ਹੈਂ, ਦੱਸੋ? ਤੇ ਇੱਦਾਂ ਆ ਜੀ, ਘਰ ਬਹੁਤ ਸਮੁੱਚ ਕੇ ਵਰਤਣਾ ਪੈਂਦੇ, ਖਰਚੇ ਕਰਨੇ ਪੈਂਦੇ ਆ। ਇਹ 'ਚ ਕੰਜੂਸਾਂ ਵਾਲੀ ਕੋਈ ਗੱਲ ਨਹੀਂ ਹੈਗੀ। ਡੱਬੇ ਵਧੀਆ ਹੁੰਦੇ ਬੋਰਨਵੀਟੇ ਵਾਲੇ, ਜੇ ਯੂਜ਼ ਵੀ ਕਰ ਲਏ ਤਾਂ ਕੋਈ ਗੱਲ ਨਹੀਂ। ਅਸੀਂ ਨਹੀਂ, ਬਾਕੀ ਬਹੁਤ ਸਾਰੇ ਲੋਕ ਡੱਬੇ ਯੂਜ਼ ਕਰਦੇ ਆ ਬੋਰਨਵੀਟੇ ਵਾਲੇ। ਫੈਂਟੇ ਦੀਆਂ ਬੋਤਲਾਂ 'ਚ ਲੋਕ ਪਾਣੀ ਪਾ ਪਾ ਕੇ ਰੱਖਦੇ ਆ। ਤੇ ਮਹਿੰਗਾਈ ਦਾ ਜ਼ਮਾਨਾ ਆ, ਵੇਸਟ ਚੀਜ਼ਾਂ ਨਹੀਂ ਸਿੱਟਣੀਆਂ ਚਾਹੀਦੀਆਂ। ਜੇ ਸਾਡੇ ਕਿਸੇ ਘਰ ਦੀ ਵਰਤੋਂ ਦੇ ਵਿੱਚ ਆਉਂਦੇ ਆ ਤਾਂ ਸਾਨੂੰ ਵਰਤੋਂ 'ਚ ਲਿਆਉਣੇ ਚਾਹੀਦੇ ਆ। ਤੇ ਚਾਹ ਬਣ ਗਈ ਆ, ਲਿਆਵਾਂ ਚਾਹ?
ਕੀ ਖਾਣ ਨੂੰ ਕੀ ਕੀ ਆ?
ਖਾਣ ਨੂੰ ਮੱਕੀ ਦੀ ਰੋਟੀ ਬਣੀ ਹੋਆ।
ਮੈਨੂੰ ਲੂਣ ਲਾ ਕੇ ਰੋਟੀ ਦੇ ਦਿਓ ਨਾਲ।
ਮੱਖਣੀ ਤੇ ਲੂਣ ਲਾ ਕੇ?
ਹਾਂਜੀ।
ਠੀਕ ਆ। ਦੇਖੋ ਜੀ, ਅਰਮਾਨ ਚਾਹ ਦੇ ਨਾਲ ਹੁਣ ਮੰਗ ਲਿਆ ਰੋਟੀ। ਤੇ ਇੱਦਾਂ ਆ ਜੀ, ਰੋਟੀ ਬਣੀ ਪਈ ਸੀ, ਅਸੀਂ ਸਵੇਰੇ ਬਣਾ ਲਈ ਦੀ ਆ, ਮੱਕੀ ਦੀ ਰੋਟੀ ਆ। ਤੇ ਇਹਦੇ ਉੱਤੇ ਮੈਂ ਰੱਖੂੰਗੀ ਮੱਖਣ। ਸਬਜ਼ੀ ਚਾਹ ਸਾਡੀ ਰਿੱਝਦੀ ਆ। ਤੇ ਅੱਛਾ ਜੀ, ਤੇ ਹੁਣ ਅਰਮਾਨ ਮੰਗ ਰਿਹਾ ਆ ਮੱਖਣੀ ਦੇ ਨਾਲ ਰੋਟੀ। ਇਹਦੇ ਪਹਿਲਾਂ ਲਾਵਾਂਗੇ ਮੱਖਣੀ। ਇਹਨੇ ਸਵੇਰੇ ਵੀ ਚੂਰੀ ਖਾਧੀ ਸੀਗੀ। ਤੇ ਆਹ ਕੌਫੀ ਵਾਲੇ ਡੱਬੇ 'ਚ ਮੈਂ ਮਿਕਸ ਲੂਣ ਰਲਾ ਕੇ ਰੱਖਿਆ ਆ। ਇਹਦੇ ਵਿੱਚ ਆ ਜੀ ਮੇਥੇ, ਹਰੇ ਮੇਥੇ, ਪੂਦਨਾ, ਜਵੈਣ, ਜੀਰਾ, ਕਾਲੀ ਮਿਰਚ। ਇਹ ਮੈਂ ਕੁੰਡੇ 'ਚ ਰਗੜ ਕੇ ਰੱਖਿਆ ਸਾਰਾ ਕੁਛ। ਇਹ ਮੈਂ ਪਰੌਂਠੀਆਂ 'ਚ ਵੀ ਇਹੀ ਪਾਉਂਦੀ ਹੁੰਦੀ ਹਾਂ, ਦਹੀਂ 'ਚ ਵੀ ਇਹੀ ਪਾਉਂਦੀ ਹੁੰਦੀ ਹਾਂ। ਵੈਸੇ ਦਹੀਂ 'ਚ ਪਾਉਣ ਨੂੰ ਮੈਂ ਸਪੈਸ਼ਲ ਜੀਰਾ ਭੁੰਨ ਕੇ ਵੀ ਰੱਖਿਆ ਆ। ਇੱਦਾਂ ਬੱਚਿਆਂ ਨੂੰ ਇਹੀ ਆਦਤ ਪਾਈ ਹੋਆ। ਪਹਿਲਾਂ ਕਹਿੰਦਾ ਸੀ ਬਿਸਕੁਟ ਦੇ ਦਿਓ ਚਾਹ ਦੇ ਨਾਲ, ਤੇ ਬਿਸਕੁਟ ਵੀ ਦੇ ਦੇ, ਪਰ ਜਦੋਂ ਰੋਟੀ ਬਣੀ ਹੋਵੇ ਫਿਰ ਅਸੀਂ ਰੋਟੀ ਨਹੀਂ, ਰੋਟੀ ਦਾ ਆਦਰ ਕਰੀਦਾ, ਫਿਰ ਰੋਟੀ ਹੀ ਖਾਣੀ ਆ। ਲਓ ਜੀ। ਚਾਹ ਵੀ ਬਣ ਗਈ, ਚਾਹ ਵੀ ਲਿਆਉਣੀ ਆ, ਤਾਂ ਖਾਓ। ਜਦੋਂ ਰੋਟੀ ਬਣੀ ਹੋਵੇ ਫਿਰ ਰੋਟੀ ਹੀ ਖਾਣੀ ਹੁੰਦੀ ਆ।
ਨਹੀਂ ਤਾਂ ਰੋਟੀ ਚਲੋ ਵੇਸਟ ਤਾਂ ਨਹੀਂ ਜਾਂਦੀ, ਪਸ਼ੂਆਂ ਦੇ ਮੂੰਹ ਪੈ ਜਾਂਦੀ ਆ, ਪਰ ਜੇ ਆਪਣੇ ਖਾਣ ਲਈ ਬਣਾਈ ਹੋਵੇ ਤਾਂ ਫਿਰ ਆਪ ਹੀ ਖਾਣੀ ਆ। ਚਾਹ ਸਾਡੀ ਰਿੱਝ ਗਈ ਆ ਤੇ ਹੁਣ ਪਹਿਲਾਂ ਅਸੀਂ ਚਾਹ ਪੀਏ, ਬਾਕੀ ਗੱਲਾਂ ਹੁਣ ਬਾਅਦ 'ਚ ਕਰਦੇ ਹਾਂ। ਪੁੰਨੀ ਸਾਹਿਬ ਵੀ ਰੋਟੀ ਮੰਗਦੇ ਆ, ਉਹਨਾਂ ਨੂੰ ਵੀ ਰੋਟੀ ਦਿੰਦੇ ਆ ਸਬਜ਼ੀ ਰੱਖ ਕੇ। ਤੇ ਲਓ ਜੀ, ਹੁਣ ਅਸੀਂ ਚਾਹ ਵੀ ਪੀ ਲਈ ਆ ਤੇ ਫਿਰ ਹੁਣ ਆਹ ਕੰਮ ਹੁਣ ਕਰਾਂਗੇ। ਖਾਣ ਪੀਣ ਤੋਂ ਬਾਅਦ ਇਹ ਕੰਮ ਤਾਂ ਲਾਜ਼ਮੀ ਆ। ਤੇ ਮੈਂ ਆਹ ਸਵੇਰੇ ਭਿੰਤੇ ਸੀਗੇ ਵਾਈਟ ਚਨੇ ਤੇ ਹੁਣ ਇਹ ਉਬਲਣੇ ਰੱਖ ਦਿੱਤੇ ਸੀ, ਚਾਹ ਪੀਂਦੇ ਪੀਂਦੇ ਉਬਲ ਗਏ ਆ। ਤੇ ਹੁਣ ਅਸੀਂ ਬਣਾਵਾਂਗੇ ਚਨਿਆਂ ਦੀ ਸਬਜ਼ੀ। ਟਾਈਮ 3:30 ਹੋ ਗਏ ਆ। ਪਰਮਵੀਰ ਆ ਗਈ ਆ ਤੇ ਅਵਨੀਤ ਨੂੰ ਉਹਦੇ ਪਾਪਾ ਲੈਣ ਗਏ ਆ। ਬਹੁਤ ਸਖਤ ਡਿਊਟੀ ਉਹਦੇ ਪਾਪਾ ਦੀ। ਤੇ ਹੁਣ ਅਸੀਂ ਕਰੀਏ ਤੜਕਾ ਲਾਉਣ ਦੀ ਤਿਆਰੀ, ਫੇਰ ਹੋ ਜਾਣਾ ਸਾਡਾ ਪਸ਼ੂ ਚੋਣ ਦਾ ਟਾਈਮ। ਤੇ ਉਧਰ ਅਰਮਾਨਦੀਪ ਜੀ ਨਹਾ ਕੇ ਬੈਠੇ ਆ, ਇਹਨਾਂ ਨੇ ਹੁਣ ਨਹਾਤਾ ਆ। ਤੇ ਲਓ ਜੀ, ਹੁਣ ਅਸੀਂ ਚੈੱਕ ਕਰਦੇ ਹਾਂ ਆਪਣੇ ਚਨੇ। ਚਨੇ ਸਾਡੇ ਹੋ ਗਏ ਆ ਤੇ ਵਿੱਚ ਮੈਂ ਚਾਰ ਕੁ ਆਲੂ ਵੀ ਪਾ ਦਿੰਦੀ ਹੁੰਦੀ ਆ। ਆਲੂ ਪਾਉਣ ਦੇ ਨਾਲ ਵਾਈਟ ਚਨਿਆਂ ਦੀ ਸਬਜ਼ੀ ਸੰਘਣੀ ਹੋ ਜਾਂਦੀ ਆ ਤੇ ਇਹ ਜਿਹੜੇ ਵਾਈਟ ਚਨੇ ਹੁੰਦੇ ਸੰਘਣੇ ਸੋਹਣੇ ਲੱਗਦੇ ਆ ਤੇ ਜਿਹੜੇ ਬਲੈਕ ਹੁੰਦੇ ਆ ਉਹ ਤਰੀ ਸੋਹਣੀ ਲੱਗਦੀ। ਵੈਸੇ ਤਾਂ ਉਹ ਵੀ ਅਸੀਂ ਰਸ ਮਿਸੇ ਬਣਾਈ ਦੇ, ਪਤਲੇ ਨਹੀਂ ਬਹੁਤੇ ਬਣਾਈ ਦੇ ਹੈਗੇ। ਤੇ ਹੁਣ ਮੈਂ ਪਹਿਲਾਂ ਤੜਕਾ ਤਿਆਰ ਕਰੂੰਗੀ। ਇਹ ਮੈਂ ਖੇਤ ਦੇ ਵਿੱਚੋਂ ਪਿੱਛੇ ਆਪਣੇ ਕਿਚਨ ਗਾਰਡਨ ਦੇ ਵਿੱਚੋਂ ਮੇਥੇ ਲਿਆਈ ਸੀਗੀ ਤੋੜ ਕੇ ਹਰੇ ਹਰੇ। ਮੇਥਿਆਂ ਨਾਲ ਸੋਹਣੀ ਬਣਦੀ ਤੇ ਜਦੋਂ ਨਹੀਂ ਇਹ ਹੁੰਦੇ ਹਰੇ, ਫਿਰ ਅਸੀਂ ਇਹ ਤੋੜ ਕੇ ਸੁਕਾ ਲਈਦੇ। ਹੁਣ ਮੈਂ ਪਛੇਤੇ ਬੀਜੇ ਸੀਗੇ, ਹੋ ਗਏ ਆ। ਹੁਣ ਮੈਂ ਤੋੜ ਕੇ, ਕੱਟ ਕੇ ਤੇ ਸੁਕਾ ਲੂੰਗੀ, ਫਿਰ ਸਾਰੀਆਂ ਗਰਮੀਆਂ ਮੌਜ ਰਹੂਗੀ ਕਸੂਰੀ ਮੇਥੀ ਦੀ। ਸ਼ਾਮ ਦੇ 4 ਵੱਜ ਗਏ ਸੀ ਤੇ ਇਸ ਵੇਲੇ ਕੰਮ ਦਾ ਬਹੁਤ ਜ਼ੋਰ ਹੁੰਦਾ ਆ। ਦਾਲ ਸਬਜ਼ੀ ਵੀ ਬਣਾਉਣੀ ਹੁੰਦੀ ਆ, ਫਿਰ ਪਸ਼ੂਆਂ ਦਾ ਵੀ ਹੁੰਦਾ ਟਾਈਮ, ਦੁੱਧ ਲੈਣ ਵਾਲੇ ਵੀ ਆ ਜਾਂਦੇ ਆ। ਤੇ ਇਸ ਵੇਲੇ ਮੈਂ ਬੱਚਿਆਂ ਨੂੰ ਬਹੁਤਾ ਨਹੀਂ ਕਹਿੰਦੀ ਕਿਉਂਕਿ ਉਹ ਵੀ ਥੱਕੇ ਹੁੰਦੇ ਆ, ਅਵਨੀਤ ਵੀ ਤੇ ਪਰਮਵੀਰ ਵੀ। ਤੇ ਨਾਲ ਇੱਕ ਤੁਹਾਨੂੰ ਗੁੱਡ ਨਿਊਜ਼ ਦੇਣੀ ਆ ਜੀ, ਸਾਡੀ ਅਵਨੀਤ ਦੀ ਜੋਬ ਲੱਗ ਗਈ ਆ ਤੇ ਇਸ ਕਰਕੇ ਉਹ ਥੱਕ ਜਾਂਦੀ, ਮੈਂ ਬਹੁਤਾ ਨਹੀਂ ਕੰਮ ਨੂੰ ਕਹਿੰਦੀ ਹੈਗੀ ਉਹਨੂੰ। ਤੇ ਰੋਟੀ ਦਾ ਕੰਮ ਹੈ ਉਹ ਪਰਮਵੀਰ ਬਣਾਉਂਦੀ ਆ। ਤੇ ਚਲੋ ਤੰਦਰੁਸਤੀ ਚਾਹੀਦੀ ਆ, ਕੰਮ ਤਾਂ ਨਹੀਂ ਕਰਨਾ ਔਖਾ ਲੱਗਦਾ, ਤੰਦਰੁਸਤੀ ਹੋਣੀ ਚਾਹੀਦੀ ਆ। ਬਾਕੀ ਅਸੀਂ ਅੱਜ ਗੱਲ ਕਰ ਰਹੇ ਸੀਗੇ ਕੰਜੂਸ ਦੀ। ਮੈਨੂੰ ਕਿਸੇ ਭੈਣ ਆ, ਪਤਾ ਨਹੀਂ ਭਰਾ ਆ, ਆਪਣਾ ਨਾਂ ਨਹੀਂ ਉਹਨਾਂ ਲਿਖਿਆ ਤੇ ਨਾ ਹੀ ਦੱਸਿਆ ਵੀ ਅਸੀਂ ਕਿੱਥੋਂ ਤੁਹਾਨੂੰ ਦੇਖਦੇ ਹਾਂ। ਤੇ ਮੈਂ ਅੱਗੇ ਵੀ ਕਹਿੰਦੀ ਪਲੀਜ਼ ਜਿਹੜੇ ਸਾਨੂੰ ਕਮੈਂਟ ਕਰਦੇ, ਦੱਸਿਆ ਕਰੋ ਵੀ ਅਸੀਂ ਕਿਹੜੇ ਸ਼ਹਿਰ 'ਚੋਂ ਆ, ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਨੂੰ ਕਿੱਥੋਂ ਦੇਖ ਰਹੇ ਆ। ਤੇ ਉਹਨਾਂ ਨੇ ਮੈਨੂੰ ਕੰਜੂਸ ਕਿਹਾ ਆ ਤੇ ਨਹੀਂ ਜੀ, ਮੈਂ ਕੰਜੂਸ ਨਹੀਂ ਹੈਗੀ ਤੇ ਅਸੀਂ ਕੰਜੂਸ ਨਹੀਂ ਹੈਗੇ, ਅਸੀਂ ਵੈਸੇ ਸਰਫੇ ਵਾਲੇ ਹੈਗੇ ਹਾਂ। ਜ਼ਰੂਰ ਸਰਫੇ ਨਾਲ ਖਰਚਾ ਕਰੀਦਾ ਆ। ਇਹ ਦੋ ਚੀਜ਼ਾਂ ਹੁੰਦੀਆਂ ਆ, ਕੰਜੂਸ ਜੁਦੀ ਚੀਜ਼ ਆ ਤੇ ਸਰਫਾ ਕਰਨਾ ਜੁਦੀ ਚੀਜ਼ ਆ। ਕੰਜੂਸ ਬੰਦਾ ਉਹ ਹੁੰਦਾ ਜਿਹੜਾ ਹੁੰਦੇ ਸੁੰਦੇ ਵੀ ਹੱਥ ਘੁੱਟ ਘੁੱਟ ਕੇ ਖਰਚਾ ਕਰੇ। ਅਤੇ ਸਰਫਾ ਕਰਨਾ ਉਹ ਹੁੰਦਾ ਆ ਜਿਹੜਾ ਇਨਸਾਨ ਚਾਦਰ ਦੇਖ ਕੇ ਪੈਰ ਪਸਾਰੇ ਨਾ। ਜਿੰਨੀ ਕੁ ਤੁਹਾਡੀ ਕਮਾਈ ਆ, ਉਹਦੇ ਅਕੋਰਡਿੰਗ ਖਰਚਾ ਕਰੇ। ਜਿੱਥੇ ਜਾਇਜ਼ ਆ ਉੱਥੇ ਖਰਚਾ ਕਰਨਾ ਚਾਹੀਦਾ, ਜਿੱਥੇ ਨਹੀਂ ਜਾਇਜ਼, ਨਜਾਇਜ਼ ਖਰਚਾ ਨਹੀਂ ਕਰਨਾ ਚਾਹੀਦਾ। ਅੱਜ ਦੇ ਟਾਈਮ ਦੇ ਵਿੱਚ ਸਾਡੇ ਜਾਇਜ਼ ਖਰਚੇ ਆ ਜੀ, ਸਾਡੇ ਕੀ, ਉਹ ਹਰ ਇੱਕ ਇਨਸਾਨ ਦੇ ਜਾਇਜ਼ ਖਰਚੇ ਉਹ ਆ ਜਿਨ੍ਹਾਂ ਦੇ ਬੱਚੇ ਪੜ੍ਹਦੇ ਆ, ਬੱਚਿਆਂ ਦੀਆਂ ਪੜ੍ਹਾਈਆਂ ਦੇ ਖਰਚੇ, ਫੀਸਾਂ ਦੇ ਖਰਚੇ। ਅਤੇ ਆਹ 2 ਮਹੀਨੇ ਤੱਕ ਖਾਸ ਕਰਕੇ ਜ਼ਿਆਦਾ ਇਹ ਖਰਚੇ ਆ, ਕਿਉਂਕਿ ਬੱਚਿਆਂ ਦੀ ਨਵੇਂ ਸਿਰੋਂ ਐਡਮਿਸ਼ਨਾਂ ਹੋਣੀਆਂ ਆ, ਬੁੱਕਾਂ ਦੇ ਖਰਚੇ, ਅਤੇ ਇਹ ਜਾਇਜ਼ ਖਰਚੇ ਆ। ਇਹੀ ਖਰਚੇ ਹੋਈ ਜਾਣ ਤਾਂ ਮੈਂ ਕਹਿੰਦੀ ਬਹੁਤ ਆ, ਬਹੁਤ ਖਰਚੇ ਆ ਬੱਚਿਆਂ ਦੇ। ਅਤੇ ਮੇਰੇ ਖਿਆਲ ਦੇ ਵਿੱਚ ਇਹਨਾਂ ਖਰਚਿਆਂ ਨੂੰ ਮੁੱਖ ਰੱਖਦੇ ਹੋਏ ਸਾਨੂੰ ਥੋੜ੍ਹਾ ਜਿਹਾ ਤਾਂ ਸਰਫੇ ਕਰਨੇ ਹੀ ਪਊਗੇ। ਇਸ ਸਰਫੇ ਨੂੰ ਅਸੀਂ ਕੰਜੂਸੀ ਨਹੀਂ ਕਹਿ ਸਕਦੇ। ਬਾਕੀ ਜੀ ਸਾਰੇ ਆਪਣੇ ਘਰ ਲਈ ਸਿਆਣੇ ਹੁੰਦੇ ਆ, ਆਪਣਾ ਹਿਸਾਬ ਕਿਤਾਬ ਨਾਲ ਸਾਰੇ ਖਰਚਾ ਕਰਦੇ ਆ। ਕੋਈ ਖੁੱਲ੍ਹੇ ਦਿਲ ਨਾਲ ਖਰਚੇ ਕਰ ਲੈਂਦਾ ਅਤੇ ਕੋਈ ਥੋੜ੍ਹਾ ਹੱਥ ਘੁੱਟ ਕੇ ਖਰਚਾ ਕਰਦਾ ਆ। ਗੁਜ਼ਾਰਾ ਸਭ ਦਾ ਹੋ ਜਾਂਦਾ ਆ। ਬਾਕੀ ਅੱਜ ਕੱਲ੍ਹ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜੇ ਕੋਈ ਸਰਫੇ ਦੇ ਨਾਲ ਖਰਚਾ ਕਰਦਾ ਆ ਅਤੇ ਉਸਨੂੰ ਕੰਜੂਸੀ ਮੰਨਿਆ ਜਾਂਦਾ ਅਤੇ ਮੈਂ ਤਾਂ ਕਹੂੰਗੀ ਸਹੀ ਗੱਲ ਆ, ਫਿਰ ਕੰਜੂਸੀ ਨਾਲ ਹੀ ਖਰਚੇ ਕਰਨੇ ਚਾਹੀਦੇ ਆ। ਖਰਚੇ ਬਹੁਤ ਜ਼ਿਆਦਾ ਆ ਜੀ ਘਰਾਂ ਦੇ। ਅਤੇ ਲਓ ਜੀ, ਇੱਕ ਪਾਸੇ ਮੇਰੀ ਸਬਜ਼ੀ ਬਣਦੀ ਆ ਅਤੇ ਇੱਕ ਪਾਸੇ ਮੈਂ ਨਿੱਕੇ ਨਿੱਕੇ ਕੰਮ ਕਰਦੀ ਹਾਂ। ਭਾਂਡੇ ਵੀ ਮੈਂ ਧੋ ਲਏ ਆ ਅਤੇ ਬਾਕੀ ਛੋਟੇ ਮੋਟੇ ਕੰਮ ਸੀ ਉਹ ਵੀ ਕਰ ਲਏ ਆ। ਅਤੇ ਇੱਧਰ ਅਵਨੀਤ ਵੀ ਰੋਟੀ ਖਾ ਰਹੀ ਆ ਆਪਣੇ ਆ ਕੇ ਹੋਸਪਿਟਲ ਤੋਂ, ਅਤੇ ਪਰਮਵੀਰ ਵੀ ਪੜ੍ਹ ਰਹੀ ਆ। ਇਹ ਨਾ ਇੱਕ ਟ੍ਰਿਕ ਆ ਸਬਜ਼ੀ ਵਧੀਆ ਬਣਨ ਦਾ, ਵੀ ਤੁਸੀਂ ਹੌਲੀ ਗੈਸ ਕਰਕੇ ਆਪਣਾ ਤੁਹਾਡਾ ਤੜਕਾ ਭੁੱਜੀ ਜਾਵੇ, ਤੁਸੀਂ ਬਾਕੀ ਛੋਟੇ ਛੋਟੇ ਕੰਮ ਕਰ ਲਓ ਅਤੇ ਇਹਨੂੰ ਇਗਨੋਰ ਕਰ ਦਿਓ ਵੀ ਉੱਪਰ ਸਬਜ਼ੀ ਬਣ ਰਹੀ ਆ। ਫਿਰ ਹੌਲੀ ਹੌਲੀ ਤੜਕਾ ਬਹੁਤ ਸੋਹਣਾ ਭੁੱਜਦਾ ਆ। ਅਤੇ ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ, ਇੱਕ ਪਾਸੇ ਤੜਕਾ ਭੁੱਜਦਾ ਰਹਿੰਦਾ ਅਤੇ ਬਾਕੀ ਛੋਟੇ ਛੋਟੇ ਕੰਮ ਕਰ ਲੈਂਦੀ ਹੁੰਦੀ ਆ। ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਜਾਂਦੇ ਆ, ਟਾਈਮ ਵੀ ਸਾਡਾ ਬਚ ਜਾਂਦਾ ਆ ਅਤੇ ਕੰਮ ਵੀ ਵਧੀਆ ਹੋ ਜਾਂਦਾ ਆ। ਅਤੇ ਇੱਕ ਜੀ ਮੈਂ ਵੀਡੀਓ ਦੇਖੀ ਸੀਗੀ ਆਪਣੇ YouTube 'ਤੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦਾ ਵੈਸੇ ਤਾਂ ਖਾਣ ਪੀਣ ਬਹੁਤ ਮਸ਼ਹੂਰ ਆ, ਖਾਸ ਕਰਕੇ ਛੋਲੇ ਕੁਲਚੇ। ਅਤੇ ਉਹ ਮੈਂ ਵੀਡੀਓ ਦੇਖੀ ਸੀਗੀ ਇੱਕ ਨਾ, ਉੱਥੇ ਅੰਮ੍ਰਿਤਸਰ ਮਸਾਲਾ ਮਿਲਦਾ ਆ। ਉਹ ਬਸ ਅਸੀਂ ਨਾ ਆਪਣੇ ਚਨੇ ਬੋਇਲ ਹੀ ਕਰਨੇ ਹੁੰਦੇ ਆ ਅਤੇ ਬੋਇਲ ਕਰਕੇ ਉਹ ਮਸਾਲਾ ਪਾ ਦਿਓ। ਹੋਰ ਤੁਹਾਨੂੰ ਵਿੱਚ ਕੁਛ ਵੀ ਪਾਉਣ ਦੀ ਲੋੜ ਨਹੀਂ ਹੈਗੀ, ਨਾ ਕੋਈ ਲੂਣ, ਮਿਰਚ, ਮਸਾਲਾ, ਨਾ ਕੋਈ ਲਸਣ, ਅਦਰਕ, ਟਮਾਟਰ ਅਤੇ ਇੱਥੇ ਤੱਕ ਕਿ ਆਪਣੇ ਘਿਓ ਵੀ ਨਹੀਂ ਪਾਉਣ ਦੀ ਲੋੜ ਹੈਗੀ। ਅਤੇ ਬਹੁਤ ਵਧੀਆ ਸਬਜ਼ੀ ਕਹਿੰਦੇ ਬਣਦੀ ਆ ਉਹ। ਅਤੇ ਦੇਖਾਂਗੇ ਜੇ ਕਦੀ ਅੰਮ੍ਰਿਤਸਰ ਸਾਹਿਬ ਜਾਣ ਦਾ ਮੌਕਾ ਮਿਲਿਆ ਤਾਂ ਟਰਾਈ ਕਰਾਂਗੇ ਜ਼ਰੂਰ। ਅਤੇ ਬਾਕੀ ਜਿਹੜੇ ਸਾਨੂੰ ਅੰਮ੍ਰਿਤਸਰ ਤੋਂ ਦੇਖ ਰਹੇ ਆ, ਖਾਸ ਕਰਕੇ ਕੁਲਵਿੰਦਰ ਹੁਣੀ, ਜਿਹੜੇ ਸਾਡੇ ਬਹੁਤ ਪਿਆਰੇ ਸਬਸਕ੍ਰਾਈਬਰ ਆ, ਅਤੇ ਉਹ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਵਾਕਈ ਮਸਾਲਾ ਮਿਲਦਾ ਹੈ ਅੰਮ੍ਰਿਤਸਰ ਦੇ ਵਿੱਚ, ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ। ਬਾਕੀ ਸਾਨੂੰ ਹੋਰ ਵੀ ਸਾਰੇ ਜਾਣੇ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਕਿਹੜੇ ਕਿਹੜੇ ਸ਼ਹਿਰ 'ਚ ਸਾਨੂੰ ਦੇਖਦੇ ਆ ਅਤੇ ਕੀ ਕੀ ਖਾਸੀਅਤ ਆ ਤੁਹਾਡੇ ਸ਼ਹਿਰ ਦੀ, ਕਿਉਂਕਿ ਹਰ ਇੱਕ ਇਲਾਕੇ ਦੀ ਆਪਣੀ ਆਪਣੀ ਖਾਸੀਅਤ ਹੁੰਦੀ ਆ। ਕਿਸੇ ਸ਼ਹਿਰ ਦੀ ਕੋਈ ਖਾਣ ਵਾਲੀ ਚੀਜ਼ ਮਸ਼ਹੂਰ ਹੁੰਦੀ ਆ, ਜਿਵੇਂ ਕਿ ਕਿਸੇ ਸ਼ਹਿਰ ਦਾ ਪੇਠਾ ਮਸ਼ਹੂਰ ਆ, ਕਿਸੇ ਦੇ ਪਾਪੜ ਮਸ਼ਹੂਰ ਆ, ਅਤੇ ਕੋਈ ਵੈਸੇ ਬਹੁਤ ਮੱਲਾਂ ਮਾਰੀਆਂ ਹੁੰਦੀਆਂ ਕਿਸੇ ਇਲਾਕੇ ਨੇ। ਜਿਵੇਂ ਕਿ ਪੰਜਾਬ ਦੇ ਵਿੱਚ ਸਾਡਾ ਹੁਸ਼ਿਆਰਪੁਰ ਇਲਾਕਾ ਐਜੂਕੇਸ਼ਨ ਦੇ ਵਿੱਚ ਸਭ ਤੋਂ ਅੱਗੇ ਆ ਜੀ। ਜੇ ਖੇਡਾਂ ਦੀ ਗੱਲ ਕਰੀਏ ਤਾਂ ਫੁੱਟਬਾਲ ਦੇ ਪਲੇਅਰ ਵੀ ਜ਼ਿਆਦਾ ਸਾਡੇ ਇਲਾਕੇ ਦੇ ਵਿੱਚ ਹੀ ਆ। ਮਾਹਿਲਪੁਰ ਇਲਾਕਾ ਫੁੱਟਬਾਲ ਦੇ ਵਿੱਚ ਵੀ ਸਭ ਤੋਂ ਅੱਗੇ ਆ। ਅਤੇ ਬਾਕੀ ਗੱਲ ਜੇ ਕਰੀਏ ਖਾਣ ਪੀਣ ਦੀ, ਤਾਂ ਸਾਡੇ ਇਲਾਕੇ ਦੇ ਦੁਆਬੇ ਦੇ ਅੰਬ ਬਹੁਤ ਮਸ਼ਹੂਰ ਸੀਗੇ ਕਿਸੇ ਵੇਲੇ, ਹੁਣ ਪਰ ਘੱਟ ਗਏ ਆ। ਪਰ ਹੁਣ ਕੋਸ਼ਿਸ਼ ਆ ਵੀ ਅਸੀਂ ਆਪਣੇ ਦੁਆਬੇ ਨੂੰ ਫੇਰ ਉਹਦੇ ਸਥਾਨ 'ਤੇ ਲੈ ਆਈਏ, ਅੰਬਾਂ ਦੇ ਬੂਟੇ ਲਾਈਏ। ਬਹੁਤ ਅਵੇਅਰਨੈਸ ਹੋ ਰਹੀ ਹੈ ਬੂਟੇ ਲਾਉਣ ਲਈ, ਬਹੁਤ ਲੋਕ ਲਗਾ ਰਹੇ ਸਾਡੇ ਇਲਾਕੇ ਦੇ ਅੰਬਾਂ ਦੇ ਬਾਗ। ਆਪਣੇ ਇਲਾਕੇ ਨੂੰ ਅੰਬਾਂ ਦਾ ਇਲਾਕਾ ਬਣਾਉਣ ਲਈ ਸਾਡਾ ਵੀ ਬਹੁਤ ਵੱਡਾ ਯੋਗਦਾਨ ਹੈ। ਅਸੀਂ ਆਉਣ ਵਾਲੀਆਂ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਅਸੀਂ ਕੀ ਯੋਗਦਾਨ ਪਾ ਰਹੇ ਹਾਂ ਆਪਣੇ ਦੁਆਬੇ ਨੂੰ ਅੰਬਾਂ ਵਾਲਾ ਇਲਾਕਾ ਬਣਾਉਣ ਦੇ ਲਈ। ਅਤੇ ਤੁਸੀਂ ਬਣੇ ਰਹੋ ਸਾਡੀਆਂ ਅਗਲੀਆਂ ਵੀਡੀਓ ਦੇ ਨਾਲ, ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ ਸਾਡੀ ਕੀ ਕੋਸ਼ਿਸ਼ ਆ। ਮੈਨੂੰ ਪੂਰਾ ਵਿਸ਼ਵਾਸ ਆ ਵੀ ਤੁਹਾਨੂੰ ਇਹ ਸਾਡੀ ਕੋਸ਼ਿਸ਼ ਬਹੁਤ ਵਧੀਆ ਲੱਗੂਗੀ ਆਪਣੇ ਇਲਾਕੇ ਨੂੰ ਹਰਿਆ ਭਰਿਆ ਕਰਨ ਦੇ ਲਈ। ਅਤੇ ਲਓ ਜੀ, ਆਲਮੋਸਟ ਮੇਰਾ ਹੁਣ ਰਸੋਈ ਦਾ ਕੰਮ ਤਾਂ ਗਿਆ ਨਿਬੜ। ਸਬਜ਼ੀ ਬਣਾਤੀ ਆ, ਆਟਾ ਗੁੰਨ ਦਿੱਤਾ ਅਤੇ ਰੋਟੀ ਹੁਣ ਬਣਾਊਗੀ ਪਰਮਵੀਰ। ਅਤੇ ਆਹ ਦੇਖੋ ਜੀ ਕਣਕ, ਇਹ ਅਰਮਾਨ ਨੇ ਬੀਜੀ ਓ ਆ। ਇਹ ਦਾਣੇ ਨਹੀਂ ਸੀ ਬੀਜੇ ਉਹਨੇ। ਉਹਨੇ ਬਾਹਰੋਂ ਜਦੋਂ ਕਣਕ ਜਿਹੜੀ ਸੀ ਬੀਜੀ ਸੀ ਖੇਤ ਦੇ ਵਿੱਚ, ਜਦੋਂ ਜੰਮ ਪਈ ਸੀ ਅਤੇ ਗਿੱਠ ਗਿੱਠ ਕਣਕ ਦੇ ਬੂਟੇ ਸੀਗੇ, ਉਹ ਉਹਨੇ ਪੱਟ ਕੇ ਇੱਥੇ ਲਾ ਤੇ। ਤਾਂ ਮੈਂ ਕਿਹਾ, ਨਹੀਂ ਹੋਣੇ, ਤੂੰ ਕਿਉਂ ਕਣਕ ਖਰਾਬ ਕੀਤੀ ਹੈ ਨਾ ਖੇਤ 'ਚੋਂ ਪੱਟ ਕੇ? ਕਹਿੰਦਾ, ਨਹੀਂ, ਮੈਂ ਤੁਹਾਨੂੰ ਕਾਮਯਾਬ ਕਰਕੇ ਦੱਸੂੰਗਾ। ਅਤੇ ਸਾਡੇ ਵਿਹੜੇ 'ਚ ਘਾਹ ਘੂਹ ਬਹੁਤ ਜੰਮ ਪੈਂਦਾ ਸੀ, ਤਾਂ ਬੜੇ ਪਿਆਰ ਦੇ ਨਾਲ ਉਹਨੇ ਰੱਖੀ ਆ ਘਾਹ। ਕਹਿੰਦਾ, ਘਾਹ ਦੇ ਭੁਲੇਖੇ ਤੁਸੀਂ ਕਿਤੇ ਮੇਰੀ ਕਣਕ ਨਾ ਪੱਟ ਦਿਓ। ਅਤੇ ਪਾਣੀ ਵੀ ਲਾਉਂਦਾ ਰਿਹਾ। ਅਤੇ ਹੁਣ ਦੇਖੋ ਛੋਟੀ ਜਿਹੀ ਕਿਆਰੀ ਕਿੰਨੀ ਸੋਹਣੀ ਲੱਗਦੀ ਆ, ਛਿੱਟੇ ਵੀ ਆ ਗਏ ਇਹਨੂੰ। ਅਤੇ ਜਦੋਂ ਵੱਢਾਂਗੇ ਤਾਂ ਨਾਲੇ ਕਣਕ ਦੇ ਕੁਤਰ ਲਵਾਂਗੇ। ਪਤਾ ਨਹੀਂ ਕਿਹਦੇ ਕਿਹਦੇ ਮੂੰਹ ਪੈਣੀ ਆ। ਅਰਮਾਨ ਦੀ ਖੇਲ ਖੇਲ ਦੇ ਵਿੱਚ ਬੀਜੀ ਹੋਈ ਇਹ ਕਣਕ। ਅਤੇ ਲਓ ਜੀ, ਇੱਕ ਗਾਂ ਮੁੰਨੀ ਸਾਹਿਬ ਨੇ ਪਹਿਲਾਂ ਚੋ ਲਈ ਸੀ ਅਤੇ ਹੁਣ ਇੱਕ ਮੈਂ ਚੋਊਂਗੀ। ਦੋਏ ਗਾਈਆਂ ਦੁੱਧ ਦਿੰਦੀਆਂ ਅਤੇ ਬਾਕੀ ਸਾਡੇ ਹਲੇ ਗਾਈਆਂ ਸੂਣ ਵਾਲੀਆਂ। ਇੱਕ ਗਾਂ ਨੇ 10 ਦਿਨਾਂ ਤੱਕ ਸੂਣਾ ਆ ਅਤੇ ਇੱਕ ਨੇ ਮਹੀਨੇ ਕੁ ਤੱਕ ਸੂਣਾ ਆ। ਜਦ ਨੂੰ ਸਾਡੀਆਂ ਗਾਈਆਂ ਨੇ ਸੂਣਾ ਆ, ਗਰਮੀ ਆ ਜਾਊਗੀ। ਵਧੀਆ ਆ, ਗਰਮੀ ਦੇ ਵਿੱਚ ਦੁੱਧ ਦੀ ਬਹੁਤ ਲੋੜ ਰਹਿੰਦੀ ਆ। ਵੈਸੇ ਤਾਂ ਸਰਦੀਆਂ ਗਰਮੀਆਂ 'ਚ ਦੋਨਾਂ ਸੀਜ਼ਨਾਂ 'ਚ ਦੁੱਧ ਦੀ ਬਹੁਤ ਲੋੜ ਰਹਿੰਦੀ ਆ, ਪਰ ਗਰਮੀਆਂ 'ਚ ਦੁੱਧ ਦੀ ਡਿਮਾਂਡ ਵੱਧ ਜਾਂਦੀ ਆ। ਸਰਦੀਆਂ 'ਚ ਘੇ ਦੀ ਡਿਮਾਂਡ ਵੱਧ ਜਾਂਦੀ ਆ ਅਤੇ ਗਰਮੀ 'ਚ ਦੁੱਧ ਦੀ ਵੱਧ ਜਾਂਦੀ ਆ। ਲਾਸਟ 'ਚ ਫੇਰ ਮੈਂ ਉਸੇ ਗੱਲ 'ਤੇ ਆ ਜਾਊਂਗੀ। ਦੇਖੋ ਸਾਡੀ ਕਿੰਨੀ ਮਿਹਨਤ ਦੀ ਕਮਾਈ ਆ, ਔਖੀ ਕਮਾਈ ਆ, ਅਤੇ ਅਸੀਂ ਸਰਫੇ ਨਾਲ ਹੀ ਕਰਦੇ ਹਾਂ ਸਾਰੇ ਖਰਚੇ। ਦਿਖਾਵਾ ਦਖੂਵਾ ਕੋਈ ਨਹੀਂ ਹੈਗਾ ਜੀ ਸਾਡੇ ਕੋਲ। ਅਸੀਂ ਜਿੱਦਾਂ ਦੇ ਹਾਂ ਉੱਦਾਂ ਦੀ ਹੀ ਅਸੀਂ ਵੀਡੀਓ ਬਣਾਈ ਦੀ ਆ। ਕੋਈ ਖਾਸ ਨਹੀਂ ਹੁੰਦਾ ਵੀ ਹੁਣ ਅਸੀਂ ਵੀਡੀਓ ਬਣਾਉਣ ਲੱਗੇ ਤਾਂ ਕੋਈ ਖਾਸ ਤਿਆਰੀ ਕਰੀਏ। ਅਤੇ ਲਓ ਜੀ, ਲਾਸਟ 'ਚ ਹੁਣ ਅਸੀਂ ਦੁੱਧ ਨੂੰ ਜੰਮਣ ਲਾ ਦਿੱਤਾ ਅਤੇ ਸਵੇਰ ਨੂੰ ਰਿੜਕ ਕੇ ਇਹਦੀ ਬਣਾਵਾਂਗੇ ਅਸੀਂ ਲੱਸੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਹੱਸਦੇ ਵਸਦੇ ਰਹੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।